ਕਲਯੁਗ ਮੇ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ। ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ਿਸ਼ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਵਿੱਚ ਭਾਈ ਗੁਰਮੀਤ ਸਿੰਘ ਜੀ ਸ਼ਾਂਤ, ਜਿਹੜੇ ਇਕੱਤੀ ਰਾਗਾਂ ਦੁਆਰਾ ਕੀਰਤਨ ਕਰਦੇ ਨੇ, ਜਿਹੜੀ ਉਹਨਾਂ ਕੋਲ ਸ਼ੈਲੀ ਹੈ, ਔਰ ਉਹਨਾਂ ਨੂੰ ਅਵਾਰਡ ਮਿਲਿਆ ਹੈ, ਸ਼੍ਰੋਮਣੀ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ ਹੈ ਪਿੱਛੇ। ਅੱਜ ਅਸੀਂ ਭਾਈ ਮਰਦਾਨਾ ਜੀ ਅਵਾਰਡ ਨਾਲ ਸਿੱਖ ਸੇਵਕ ਸੁਸਾਇਟੀ ਇੰਟਰਨੈਸ਼ਨਲ ਵੱਲੋਂ ਉਹਨਾਂ ਦਾ ਸਨਮਾਨ ਕੀਤਾ। ਸਾਡੇ ਨਾਲ ਹੋਰ ਵੀ ਧਾਰਮਿਕ ਜਥੇਬੰਦੀਆਂ ਜਿਹੜੀਆਂ ਨੇ ਵਿੱਚ ਆਈਆਂ ਨੇ, ਗੁਰਦੁਆਰਾ ਨੌਵੀਂ ਪਾਤਸ਼ਾਹੀ ਤੋਂ, ਗੁਰੂ ਤੇਗ ਬਹਾਦਰ ਨਗਰ ਤੋਂ ਸਰਦਾਰ ਕਮਲਜੀਤ ਸਿੰਘ ਜੀ ਟੋਨੀ, ਸਰਦਾਰ ਮਨਜੀਤ ਸਿੰਘ ਠੁਕਰਾਲ, ਸਰਦਾਰ ਸਾਹਿਬ ਸਿੰਘ, ਨਾਲ ਦਿੱਲੀ ਪੇਂਟ ਵਾਲੇ ਸਾਰੇ ਵਿੱਚ ਜਿਹੜੇ ਨੇ ਦਵਿੰਦਰ ਸਿੰਘ ਆਨੰਦ ਆਏ ਨੇ, ਬੜੇ ਜਥੇਬੰਦੀਆਂ ਵੱਖ-ਵੱਖ। ਅਸੀਂ ਸਨਮਾਨ ਕਰਦੇ ਹੋਇਆਂ ਮਾਣ ਮਹਿਸੂਸ ਕਰ ਰਹੇ ਹਾਂ ਉਹਨਾਂ ਨੂੰ। ਔਰ ਜਿਹੜਾ ਇਹ ਸਭ ਤੋਂ ਵੱਡੀ ਗੱਲ ਹੈ ਨੌਜਵਾਨ ਪੀੜ੍ਹੀ ਵਾਸਤੇ, ਸਮਾਜ ਵਾਸਤੇ, ਆਪਣੇ ਧਰਮ ਵਾਸਤੇ ਜਿਹੜਾ, ਕਿਉਂਕਿ ਇਹ ਰਾਗਾਂ ਨਾਲ ਕੀਰਤਨ ਕਰਦੇ ਨੇ। ਕੀਰਤਨ ਦੇ ਜਿਹੜੇ ਸ਼ਬਦੀ ਅਰਥ ਨੇ, ਉਹ ਅਰਥ ਹੀ ਐ ਨੇ ਵੀ ਰਾਗਾਂ ਦੁਆਰਾ ਕੀਰਤਨ ਕਰਨਾ। ਜਿਹੜੇ ਅੱਜ ਕੱਲ੍ਹ ਫਿਲਮਾਂ ਦੀਆਂ ਤਰਜ਼ਾਂ ਦੇ ਉੱਤੇ ਜਿਹੜੇ ਨੇ ਜਿਹੜੇ ਨੇ ਕੀਰਤਨ ਕਰ ਰਹੇ ਨੇ, ਉਹ ਕੀਰਤਨ ਨਹੀਂ ਹੈਗਾ। ਇਹ ਅਸਲੀ ਕੀਰਤਨ ਤੰਤੀ ਸਾਜ਼ਾਂ ਨਾਲ ਜਿਹੜਾ।
ਸਿੱਖ ਸਮਾਜ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਇਹ ਸ- ਸਿੱਖ ਸਮਾਜ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਭਾਈ ਸਾਹਿਬ ਦਾ ਜਿਹੜਾ ਕਾਰਜ ਹੈ, ਜਿਹੜਾ ਕੀਤਾ ਹੈ ਇਹਨਾਂ ਨੇ ਆਰੰਭ ਸਾਰਾ, ਜਿਹੜਾ ਅੱਜ ਕੱਲ੍ਹ ਪੂਰੇ ਇੰਡੀਆ ਦੇ ਵਿੱਚ ਨਹੀਂ, ਇੰਟਰਨੈਸ਼ਨਲ ਪੱਧਰ ਤੇ, ਪਿੱਛੇ ਯੂਕੇ ਵੀ ਹੋ ਕੇ ਆਏ ਨੇ। ਦਿੱਲੀ ਕਮੇਟੀ, ਗੁਰਦੁਆਰਾ ਕਮੇਟੀ ਨੇ ਵੀ ਇਹਨਾਂ ਨੂੰ ਸਨਮਾਨ ਕੀਤਾ ਹੈ। ਬਈ ਅਸੀਂ ਜਿਹੜਾ ਨਾ ਗੁਰੂ ਦੇ ਨਾਲ ਜੁੜਨਾ ਹੈ ਤੇ ਅਸੀਂ ਰਾਗਾਂ ਦੁਆਰਾ ਜਿਹੜਾ ਕੀਰਤਨ ਹੈ, ਅਸਲੀ ਉਸ ਤਰੀਕੇ ਦੇ ਨਾਲ ਕੀਰਤਨ ਨੂੰ ਸੁਣੀਏ ਤੇ ਉਹ ਜਿਹੜਾ ਉਹ ਤਰੀਕੇ ਉਹਨੂੰ ਪ੍ਰਮੋਟ ਕਰੀਏ, ਨਾ ਕਿ ਜਿਹੜੇ ਫਿਲਮੀ ਤਰਜ਼ਾਂ ਤੇ ਜਿਹੜੇ ਗੀਤ ਗਾਏ ਜਾਂਦੇ ਨੇ, ਉਹ ਜਿਹੜੇ ਨੇ ਉਹ ਠੀਕ ਨਹੀਂ ਹੈਗੇ। ਅਸੀਂ ਮਾਣ ਮਹਿਸੂਸ ਕਰ ਰਹੇ ਹਾਂ ਭਾਈ ਸਾਹਿਬ ਜੀ ਨੂੰ, ਇਹ ਜਿਹੜੇ ਵਿਦਵਾਨ ਨੇ ਸਾਡੀ ਕੌਮ ਦੇ, ਇਹਨਾਂ ਨੂੰ ਜਿਹੜਾ ਹੈ ਸਮ- ਜਿਹੜਾ ਸਮਰਾਟ ਦਾ, ਸੰਗੀਤ ਸਮਰਾਟ ਦਾ ਵੀ ਜਿਹੜਾ ਹੈ ਇਹਨਾਂ ਨੂੰ ਕਿਹਾ ਜਾਂਦਾ ਹੈ। ਅੱਜ ਅਸੀਂ ਜਿਹੜਾ ਹੈ ਬੜਾ ਆਪਣੇ ਵਿੱਚ ਮਾਣ ਹੈ ਸਾਨੂੰ, ਅਸੀਂ ਇਹਨਾਂ ਦਾ ਸਨਮਾਨ ਕਰ ਰਹੇ ਹਾਂ।